ਮੇਰੀ ਬੇਟੀ ਜਦ ਹੋਈ, ਸਾਨੂੰ ਬਿਲਕੁਲ ਨਹੀਂ ਪਤਾ ਸੀ ਕਿ ਉਹ ਬਾਈ ਬਰਥ ਉਹਦੇ ਦਿਲ ਦੇ ਵਿੱਚ ਛੇਕ ਆ। ਮੈਂ ਬੜੀ ਪਰੇਸ਼ਾਨ ਸੀ ਆਪਣੀ ਬੇਟੀ ਨੂੰ ਲੈ ਕੇ ਕਿ 7 ਸਾਲਾਂ ਬਾਅਦ ਜਾ ਕੇ ਮੇਰੀ ਬੇਟੀ ਹੋਈ ਆ ਤੇ ਉਹ ਵੀ ਮਤਲਬ ਉਹਦੇ ਦਿਲ 'ਚ ਛੇਕ ਸੀ। ਜਿੰਨੇ ਵੀ ਇੱਥੇ ਡਾਕਟਰਸ ਨੇ, ਮੈਂ ਖੁਦ ਵੀ ਮੈਡੀਕਲ ਲਾਈਨ 'ਚ ਆ, ਹਰ ਇੱਕ ਨੇ ਜਵਾਬ ਦੇ ਦਿੱਤਾ ਕਿ ਇਹ ਬੱਚੀ ਨਹੀਂ ਬਚਣੀ ਆ, ਤੁਹਾਡੇ ਕੋਲ ਟਾਈਮ ਥੋੜਾ ਵਾ, ਕਿਸੇ ਬੈਸਟ ਐਂਡ ਬੈਸਟ ਜਗ੍ਹਾ ਤੇ ਇਸੇ ਲੈ ਜਾਓ ਜਿੱਥੇ ਇਹਦਾ ਆਪਰੇਸ਼ਨ ਹੋ ਸਕੇ, ਪਰ ਗਰੰਟੀ ਸ਼ਬਦ ਕਿਸੇ ਨੇ ਵੀ ਨਹੀਂ ਦੇਣੀ। ਮੈਂ ਬੜੀ ਹੀ ਨਿਰਾਸ਼ ਸੀ। ਇਹਨਾਂ ਦਾ ਬੇਟਾ ਰਾਜੂ ਮਸੀਹ ਮੇਰੇ ਨਾਲ ਹੀ ਕੰਮ ਕਰਦੇ ਨੇ ਤੇ ਮੈਂ ਬੜੀ ਤਰ੍ਹਾਂ ਬੈਠੀ ਸੀ ਤੇ ਭਾਜੀ ਮੇਰੇ ਕੋਲ ਆਏ ਤੇ ਕਹਿੰਦੇ, ਮੈਂ ਤੈਨੂੰ ਇੱਕ ਗੱਲ ਕਵਾਂ? ਮੈਂ ਕਿਹਾ, ਹਾਂਜੀ। ਕਹਿੰਦੇ, ਤੁਸੀਂ ਮੇਰੇ ਚਰਚ ਆਓ ਤੇ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਆਣਾ ਵਾ ਤੇ ਤੁਸੀਂ ਆਓ ਕਿ ਸਾਰੇ ਮਤਲਬ ਪ੍ਰੋਬਲਮਸ ਤੁਹਾਡੀ ਸੋਲਵ ਹੋ ਜਾਣੀਆਂ। ਮੈਂ ਕਿਹਾ, ਭਾਜੀ, ਮੈਂ ਕੁਝ ਬੋਲਾਂ ਕੀ ਬੋਲਾਂ, ਸਮਝ ਨਹੀਂ ਆ ਰਿਹਾ ਮੈਨੂੰ, ਕੁਝ ਨਹੀਂ ਦਿਖ ਰਿਹਾ, ਮੇਰੇ ਕੋਲ ਹਨੇਰਾ ਵਾ। ਕਹਿੰਦੇ, ਕੋਈ ਨਹੀਂ, ਤੂੰ ਆ। ਮੈਂ ਠੀਕ ਆ। ਮੈਂ ਨਾ ਆਪਣੇ ਹਸਬੰਡ ਨੂੰ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਦੱਸਿਆ ਗਿਆ ਚਰਚ ਬਾਰੇ, ਚਲੀਏ? ਕਹਿੰਦੇ, ਚਲੋ ਠੀਕ ਹੈ, ਚੱਲਦੇ ਹਾਂ। ਅਸੀਂ ਆਏ, ਫੋਨ ਕਰਕੇ ਮੈਨੂੰ ਰਸਤਾ ਦੱਸਿਆ ਅੰਕਲ ਹੁਣਾਂ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਉਣਾ ਵਾ। ਚਲੋ ਅਸੀਂ ਪਹੁੰਚੇ। ਪਹਿਲਾ ਦਿਨ ਸੀ, ਮੈਂ ਕੋਈ ਗੱਲ ਨਹੀਂ ਕੀਤੀ ਸੀ ਪਾਸਟਰ ਜੀ ਨਾਲ, ਕੋਈ ਗੱਲਬਾਤ ਨਹੀਂ ਸੀ। ਅਸੀਂ ਉੱਧਰ ਸੀ, ਹਾਲ ਦੇ ਵਿੱਚ ਸੀ। ਫਸਟ ਵਾਰੀ ਮੈਂ ਹਾਲ 'ਚ ਆਈ, ਕੋਈ ਗੱਲ ਨਹੀਂ ਕੀਤੀ, ਬਸ ਮੈਂ ਰੋਈ ਜਾਂਦੀ ਸੀ, ਦੁਆ ਕਰੀ ਜਾਂਦੀ ਸੀ ਕਿ ਪਾਸਟਰ ਜੀ ਆ। ਪਾਸਟਰ ਵਿੱਕੀ ਆਏ, ਉਹਨਾਂ ਨੇ ਕਿਹਾ ਕਿ ਇੱਥੇ ਕੋਈ ਹੈ ਜਿਸ ਦੇ ਬੱਚੀ ਦੇ ਦਿਲ 'ਚ ਛੇਕ ਆ, ਉਹਦੇ ਸਾਰੀ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਨੇ 3 ਹਫ਼ਤੇ ਦੇ ਵਿੱਚ।
ਤਾੜੀ ਵਜਾਵਾਂਗੇ ਪਰਮੇਸ਼ਵਰ ਦੇ।
ਮੈਂ ਇਹ ਸੋਚ ਕੇ ਹੈਰਾਨ ਸੀ ਕਿ ਮੇਰੇ ਕੋਲ ਕਿਸੇ ਨੇ 8 ਲੱਖ ਮੰਗਿਆ, ਕਿਸੇ ਨੇ 12 ਲੱਖ ਮੰਗਿਆ ਵਾ, ਤੇ ਪਾਸਟਰ ਜੀ ਨੇ ਕਹਿ ਤੇ ਦਿੱਤਾ ਵਾ ਕਿ ਇੱਥੇ ਕੋਈ ਹੈ। ਮੈਂ ਦੌੜ ਕੇ ਗਈ ਪਾਸਟਰ ਜੀ ਕੋਲ, ਮੈਂ ਕਿਹਾ, ਮੈਂ ਵਾਂ ਉਹ ਕੁੜੀ ਜਿਹੜੀ ਆਪਣੀ ਬੱਚੀ ਨੂੰ ਲੈ ਕੇ ਆਈ ਹਾਂ, ਉਹਦੇ ਦਿਲ 'ਚ ਛੇਕ ਆ। ਤੇ ਉਹਨਾਂ ਨੇ ਉਸੇ ਵੇਲੇ ਕਿਹਾ ਕਿ ਜਿਸ ਵੱਲੋਂ ਮੈਨੂੰ ਅਗਵਾਈ ਹੋਈ ਹੈ ਕਿ ਇੱਥੇ ਕੋਈ ਆਪਣਾ ਬੱਚਾ ਲੈ ਕੇ ਆਇਆ, ਦਿਲ 'ਚ ਛੇਕ ਆ, ਉਹ ਇਹ ਨੇ। ਤਾਂ ਉਹਨਾਂ ਨੇ ਮੈਨੂੰ ਕਿਹਾ, 3 ਹਫ਼ਤੇ ਦੇ ਵਿੱਚ ਸਾਰੇ ਇੰਤਜ਼ਾਮ ਹੋ ਜਾਣੇ। ਸੱਚਮੁੱਚ ਤੁਸੀਂ ਨਹੀਂ ਜਾਣੋਗੇ, ਇੱਥੇ ਚੰਡੀਗੜ੍ਹ, ਆਪਣੇ ਸਕਾਟ, ਅੰਮ੍ਰਿਤਸਰ, ਸਭ ਜਗ੍ਹਾ ਤੇ ਜਿੰਨੇ ਨੇ ਅਮਾਉਂਟ ਮੰਗੇ, ਮੇਰੇ ਕੋਲ ਨਹੀਂ ਦਿੱਤਾ ਜਾਣਾ ਸੀ, ਕਿਉਂਕਿ ਮੇਰੀ ਸੈਲਰੀ ਵੀ ਇੰਨੀ ਨਹੀਂ ਆ। ਫਿਰ ਉਸ ਤੋਂ ਬਾਅਦ ਮੈਂ ਪਾਸਟਰ ਜੀ ਕੋਲ ਫੇਰ ਆਈ ਦੂਸਰੇ ਐਤਵਾਰ, ਪਹਿਲੇ ਐਤਵਾਰ ਆਈ, ਦੂਸਰੇ ਐਤਵਾਰ ਆਈ। ਉਹਨਾਂ ਨੇ ਕਿਹਾ, ਸਭ ਕੁਝ ਇੰਤਜ਼ਾਮ ਹੋ ਗਿਆ, ਤੁਸੀਂ ਬੇਟੀਆਂ ਦੀ ਰਿਪੋਰਟਾਂ ਬਣ ਗਈਆਂ? ਮੈਂ ਕਿਹਾ, ਹਾਂਜੀ, ਰਿਪੋਰਟ ਤਿਆਰ ਆ। ਕਹਿੰਦੇ, ਕੋਈ ਗੱਲ ਨਹੀਂ। ਫਿਰ ਅਗਲੀ ਐਤਵਾਰ, ਜਦੋਂ ਥਰਡ ਐਤਵਾਰ ਆਣਾ ਸੀ, ਸ਼ਨੀਵਾਰ ਨੂੰ ਮੈਨੂੰ ਸਕਾਟ ਦਿੱਲੀ ਤੋਂ ਕਾਲ ਆਈ ਕਿ ਤੁਹਾਡੀ ਬੇਟੀ ਦਾ Free ਇਲਾਜ ਕੀਤਾ ਜਾਵੇਗਾ।
ਤਾੜੀ ਵਜਾਵਾਂਗੇ ਪਰਮੇਸ਼ਵਰ ਦੀ ਸ਼ਾਨ ਦੇ ਲਈ।
ਅੱਜ ਮੇਰੀ ਬੇਟੀ 7 ਸਾਲਾਂ ਦੀ ਹੈ, ਕੋਈ ਪ੍ਰੋਬਲਮ ਨਹੀਂ ਉਹਨੂੰ ਹਾਰਟ ਨੂੰ ਲੈ ਕੇ। ਅਸੀਂ ਹਰ ਸਾਲ ਉਹਦਾ ਈਕੋ ਕਰਾਉਂਦੇ ਆ। ਪਰ ਮੈਂ ਧੰਨਵਾਦ ਕਰਦੀ ਹਾਂ ਰੱਬ ਦੇ ਦਾਸਾਂ ਦਾ ਵੀ, ਜਿਨ੍ਹਾਂ ਨੇ ਪ੍ਰੇਅਰ ਕੀਤੀ, ਭਵਿੱਖਬਾਣੀ ਕੀਤੀ ਮੇਰੀ ਬੇਟੀ ਨੂੰ ਲੈ ਕੇ। ਅੱਜ ਉਹ ਇਸ ਚਰਚ ਦੀ ਬੇਟੀ ਹੈ, ਮੇਰੀ ਨਹੀਂ ਬਲਕਿ ਇਸ ਚਰਚ ਦੀ ਬੇਟੀ ਹੈ। ਮੇਰੇ ਨਾਲ ਜੋ ਕੁਝ ਵੀ ਹੈ, ਇੰਨਾ ਬੈਸਟ ਐਂਡ ਬੈਸਟ ਮਿਰੇਕਲ ਹੋਇਆ ਕਿ ਮੈਂ ਦੱਸ ਹੀ ਨਹੀਂ ਸਕਦੀ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਸਿਰਫ ਇਸ ਕਰਕੇ ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ।
ਕਿ ਪਰਮੇਸ਼ਵਰ ਨੇ ਮੈਨੂੰ ਬਹੁਤ ਬਹੁਤ ਵੱਡਾ ਗਿਫਟ ਦਿੱਤਾ ਔਰ ਇੰਨੀ ਵੱਡੀ ਗਵਾਹੀ ਦਿੱਤੀ ਕਿ ਸੱਚਮੁੱਚ ਮੈਂ ਬਹੁਤ ਖੁਸ਼ ਹਾਂ ਕਿ 1 ਰੁਪਏ, 12 ਲੱਖ ਮੰਗੇ ਗਏ ਸੀ ਮੈਨੂੰ ਸਕਾਟ 'ਚ, ਮੈਂ 1 ਰੁਪਈਆ ਨਹੀਂ ਦਿੱਤਾ ਉੱਥੇ।
ਹਾਲੇਲੂਇਆ। Thank you sister, ਪਰਮੇਸ਼ਵਰ ਬਰਕਤ ਦੇਵੇ।